ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇੱਕ ਪਰਿਵਾਰ ਗੱਡੀ ਦੇ ਵਿੱਚ ਸਵਾਰ ਹੋ ਕੇ ਜਦੋਂ ਜਾ ਰਿਹਾ ਸੀ, ਅ, ਉਹਨਾਂ ਦੇ ਨਾਲ ਇੱਕ ਹਾਦਸਾ ਵਾਪਰ ਜਾਂਦਾ ਹੈ, ਅ, ਜਿਸ ਦੇ ਬਾਰੇ ਸੁਣ ਕੇ ਸ਼ਾਇਦ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤਾਂ ਬਿਲਕੁਲ ਅ, ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਇਹ ਉਹ ਨਹਿਰ ਦੀਆਂ ਤਸਵੀਰਾਂ ਨੇ, ਅ, ਜਿਹੜਾ ਪਰਿਵਾਰ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਿਹਾ ਸੀ ਤੇ ਅਚਾਨਕ ਗੱਡੀ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਗੱਡੀ ਨਹਿਰ ਦੇ ਵਿੱਚ ਸਿੱਧਾ ਜਾ ਕੇ ਡਿੱਗਦੀ ਹੈ। ਆ ਬਿਲਕੁਲ ਤਿੰਨ ਸੌ ਮੀਟਰ ਦੀ ਦੂਰੀ ਤੱਕ ਪਾਣੀ ਦਾ ਵਹਾਅ ਜਿਹੜਾ ਗੱਡੀ ਨੂੰ ਘੜੀਸਦਾ ਹੋਇਆ ਆਪਣੇ ਨਾਲ ਲੈ ਜਾਂਦਾ ਹੈ। ਮੌਕੇ ਦੀਆਂ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਨੇ। ਹਾਲਾਂਕਿ ਜਦੋਂ ਅ, ਗੱਡੀ ਦੇ ਵਿੱਚ ਬੈਠੇ ਲੋਕ ਨੇ ਚੀਕ ਚਿਹਾੜਾ ਮਾਰਨ ਲੱਗ ਜਾਂਦੇ ਨੇ ਤਾਂ ਆਸ-ਪਾਸ ਦੇ ਲੋਕ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਹਿੰਦਾ। ਮੌਕੇ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਜਾਂਦਾ ਹੈ। ਅ, ਪੂਰਾ ਮਾਮਲਾ ਜਿਹੜਾ ਤੁਹਾਨੂੰ ਦੱਸ ਦਈਏ ਫਗਵਾੜਾ ਤੋਂ ਸਾਹਮਣੇ ਆਇਆ ਹੈ, ਅ, ਜਿੱਥੇ ਗੱਡੀ ਦੇ ਵਿੱਚ ਸਵਾਰ ਹੋ ਕੇ ਪਰਿਵਾਰਕ ਮੈਂਬਰ ਜਾ ਰਹੇ ਸੀ ਅਤੇ ਅਚਾਨਕ ਇਹ ਹਾਦਸਾ ਵਾਪਰ ਜਾਂਦਾ ਹੈ।
ਸੀ ਆਦਮਪੁਰ ਵੱਲੋਂ ਮੂਹਰੇ ਯਕਦਮ ਹਜੋਕੇ ਤੋਂ ਗੱਡੀ ਘੁੰਮ ਗਈ ਤੇ ਅਚਾਨਕ ਵਿੱਚ ਡਿੱਗ ਪਈ ਨਹਿਰ ਦੇ।
ਜੀ। ਜੀ, ਤੇ ਕਿਹੜੀ ਗੱਡੀ ਆ ਜੀ?
ਇਹ ਥਾਰ ਮਹਿੰਦਰਾ।
ਮਹਿੰਦਰਾ ਥਾਰ। ਤੇ ਇਹ ਗੱਡੀ ਦੇ ਵਿੱਚ ਕੁੱਲ ਕਿੰਨੇ ਜਣੇ ਸੀਗੇ ਜੀ?
ਇਹ ਚਾਰ ਜਣੇ ਸੀਗੇ।
ਕੌਣ ਕੌਣ ਸੀਗੇ, ਉਹਨਾਂ ਦੇ ਕੀ ਕੀ ਨਾਂ ਆ ਜੀ?
ਮੈਂ ਮੈਂ ਸੀਗਾ ਜੀ, ਮੇਰੇ ਮਦਰ ਸੀਗੇ, ਉਹਨਾਂ ਦਾ ਬਲਵੀਰ ਕੌਰ, ਦੂਜੇ ਸੀਗੇ ਸਿਸਟਰ ਸੀਗੀ ਮੇਰੀ, ਇੱਕ ਰਿਸ਼ਤੇਦਾਰਾਂ ਦੀ ਕੁੜੀ ਸੀ।
ਜੀ। ਕੀ ਨਾਮ ਉਹਨਾਂ ਦਾ? ਜੀ। ਜੀ।
ਹਾਂਜੀ, ਸਾਰੇ ਠੀਕ ਆ।
ਤੇ ਚੌਥੇ ਦਾ ਚੌਥੇ ਦਾ ਕੀ ਨਾਂ ਹੈ ਜੀ?
ਤੇ ਹੁਣ ਮੈਨੂੰ ਨਾਂ ਨਹੀਂ ਚੇਤੇ ਹੈਗਾ। ਠੀਕ ਆ, ਹੌਸਪੀਟਲ ਲੈ ਕੇ ਠੀਕ ਆ।
ਤੇ ਉੱਦਾਂ ਹਸਪੀਟਲ ਲੈ ਕੇ ਗਏ, ਠੀਕ ਠੀਕ ਹੈ ਜੀ?
ਹਾਂਜੀ,
ਹਾਂ, ਤੇ ਹੁਣ ਗੱਡੀ ਕਿੱਦਾਂ ਕੱਢ ਲਈ ਹੈ ਜੀ?
ਗੱਡੀ ਕੱਢਣੀ ਆ ਜੀ, ਕੱਢਦੇ ਆ।
ਹਾਂਜੀ, ਕੀ ਮੰਗਾਇਆ ਕੁਛ ਕੱਢਣ ਲਈ?
ਹਾਂਜੀ ਹਾਂਜੀ, ਮੰਗਾਇਆ।
ਹਾਂਜੀ, ਤੇ ਇਹ ਕਾਰਨ ਕੀ ਹੈ ਜੀ ਇਹ ਨਹਿਰ ਦੇ ਵਿੱਚ ਡਿੱਗਣ ਦਾ ਜੀ?
ਇੱਕ ਆਹ ਰੋਡ ਦੇ ਵਿੱਚ ਜਿਹੜੀ ਹੈ ਨਹੀਂ ਕਿ ਰੋਡ ਖਰਾਬ ਆ ਸਾਰਾ, ਤੁਹਾਨੂੰ ਪਤਾ ਹੀ ਆ, ਰੇਲਿੰਗ ਹੈ ਨਹੀਂ ਕਿ ਸਾਈਡ ਤੇ, ਇਸ ਕਰਕੇ।
ਰੀਲਿੰਗ ਹੈ ਨਹੀਂ ਸਾਈਡ ਤੇ। ਹਾਂਜੀ, ਇਹ ਕਾਰਨ ਹੈ ਜੀ ਡਿੱਗਣ।
ਹਾਂਜੀ ਹਾਂਜੀ,
ਤੇ ਕੀ ਮੰਗ ਕਰਦੇ ਹੋ ਸਰ ਪ੍ਰਸ਼ਾਸਨ ਤੋਂ?
ਕਿ ਸੁਧਾਰ ਕੀਤਾ ਜਾਵੇ।
ਰੀਲਿੰਗ ਲਾਈ ਜਾਵੇ।
ਹਾਂਜੀ
ਹੁਣ ਕਿਤੇ ਮੌਕੇ ਤੇ ਇੱਥੇ ਪੁਲਿਸ ਪਹੁੰਚੀ ਆ ਜੀ?
ਹਾਂਜੀ ਹਾਂਜੀ, ਪੁਲਿਸ ਨੇ ਪੂਰੀ ਸਹਾਇਤਾ ਕੀਤੀ ਹੈ ਜੀ।
ਹਾਂਜੀ, ਉਹ ਮੈਂ ਅਸੀਂ ਅਜਨੋਏ ਤੋਂ ਆ ਰਹੇ ਸੀਗੇ।
ਜੀ।
ਹਾਂਜੀ, ਅਤੇ ਅਸੀਂ ਸੜਕ 'ਤੇ ਜਿੱਦਾਂ ਮਿੱਟੀ ਵਾਲੇ 'ਤੇ ਅਤੇ ਜਿੱਦਾਂ ਨਹਿਰ ਦੇ ਵਿੱਚ ਗੱਡੀ ਡਿੱਗੀ ਆ, ਪਾਣੀ ਦਾ ਉਛਾਲਾ ਜਿਹਾ ਵੱਜਿਆ ਵਿੱਚ ਅਤੇ ਉਹਦੇ ਕਰਕੇ ਵੀ ਅਸੀਂ ਇੱਕ ਅੱਗੇ ਨੂੰ ਜਿੱਦਾਂ ਗਏ, ਵਿੱਚ ਗੱਡੀ ਡਿੱਗੀ ਹੋਈ ਸੀਗੀ ਅਤੇ ਗੁੱਜਰ ਸੀਗੇ ਮੁੰਡੇ ਅਤੇ ਉਹਨਾਂ ਨੇ ਰੱਸਾ ਪਾ ਕੇ ਜਿੱਦਾਂ ਬਾਹਰ ਕੀਤਾ, ਯਾਨੀ ਕੱਢੀ ਹੋਣੀ ਅਤੇ ਤਾਂ ਫਿਰ ਮੁੜ ਕੇ ਉਹਨਾਂ ਨੂੰ ਫਿਰ ਹੋਸਪਿਟਲ ਇੱਥੇ ਲੈ ਕੇ ਆਂਦਾ ਅਤੇ ਵਿੱਚੋਂ ਚਾਰ ਉਹ ਚਾਰ ਜਣੇ ਸੀਗੇ, ਫੈਮਿਲੀ ਸੀ ਪੂਰੀ।
ਜੀ। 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 ਚਾਰ ਚਾਰ ਜਣੇ ਸੀਗੇ ਜੀ ਗੱਡੀ ਦੇ ਵਿੱਚ ਸਵਾਰ।
ਹਾਂਜੀ, ਫੈਮਿਲੀ ਸੀ। ਹਾਂਜੀ।
ਗੱਡੀ ਕਿਹੜੀ ਸੀਗੀ ਜੀ?
ਥਾਰ ਸੀ, ਬਲੈਕ ਕਲਰ
ਅਤੇ ਥਾਰ ਸੀਗੀ ਗੱਡੀ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਕਿੰਨੇ ਦਾ ਟਾਈਮ ਸੀਗਾ ਆਹੋ ਹੀ ਅੱਧਾ ਅੱਧਾ ਘੰਟਾ ਹੀ ਹੋਇਆ, ਦਸ ਪੰਦਰਾਂ ਕੁ ਮਿੰਟ ਹੀ ਹੋਏ ਆ
ਉਹੀ ਹੁਣੇ ਟਾਈਮ ਥੋੜ੍ਹਾ ਹੋਇਆ, ਦਸ ਪੰਦਰਾਂ ਮਿੰਟ ਹੀ ਹੋਏ, ਅੱਧਾ ਘੰਟਾ।
ਠੀਕ ਹੈ ਜੀ।
ਅਤੇ ਹਾਂਜੀ, ਵਿੱਚ ਡਿੱਗੀ ਸੀਗੀ।
ਤੇ ਠੀਕ ਹੈ ਜੀ, ਉਹ ਪਰਿਵਾਰ ਸਾਰਾ ਠੀਕ ਹੈ
ਹਾਂਜੀ
ਹਾਂਜੀ ਹਾਂਜੀ ਹਾਂਜੀ
ਜੀ?
ਹਾਂਜੀ, ਠੀਕ ਹੈ, ਠੀਕ ਆ।
ਠੀਕ ਹੈ। ਉਹਨਾਂ ਨੂੰ ਜਾਣੀ ਮੌਕੇ 'ਤੇ ਲੈ ਜਾਂਦਾ ਸੀਗਾ
ਤੇ ਜਾ ਕੇ ਇਹ ਕੁਝ
ਮੌਕੇ 'ਤੇ ਕੱਢਤਾ ਉਹਨਾਂ ਨੂੰ ਬਾਹਰ।
ਹੋਸਪਿਟਲ।
ਠੀਕ ਹੈ, ਕੋਈ ਸੱਟ ਸੁੱਟ ਮਾੜੀ ਮੋਟੀ ਜਾਂ?
ਹਾਂਜੀ। ਨਹੀਂ, ਮਾੜੀ ਮੋਟੀ ਲੱਗੀ ਮਾ ਉਹਨਾਂ ਦੇ
ਹਾਂਜੀ ਹਾਂਜੀ, ਮਾੜੀ ਮੋਟੀ ਲੱਗੀ ਆ, ਮਾੜੇ ਅੱਖ
ਠੀਕ ਹੈ
ਮਾਤਾ ਉਹਨਾਂ ਦੇ ਲੱਗੀ ਆ।
'ਤੇ ਮਾਤਾ ਦੇ ਅੱਖ 'ਤੇ ਲੱਗੀ ਤੇ ਮੁੰਡੇ ਦੇ ਇੱਥੇ ਉਂਗਲੀ 'ਤੇ ਲੱਗੀ ਸੀ।
ਜਾਂ।
ਮੈਂ ਇਸੇ ਕੁਲਵਿੰਦਰ ਸਿੰਘ, ਚੌਂਕੀ ਪਾਂਸ਼ਟਾ, ਥਾਣਾ ਰਾਵਲਪਿੰਡੀ।
ਜੀ।
ਸਾਨੂੰ ਹੁਣੇ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਗੱਡੀ ਅਹ ਆਦਮਪੁਰ ਤੋਂ ਜਾ ਰਹੀ ਹੈ ਜੀ, ਮਹਾਲੋਂ ਪਿੰਡ, ਨਵਾਂ ਸ਼ਹਿਰ ਜ਼ਿਲ੍ਹੇ ਦੀ ਸੀਗੀ।
ਜੀ ਜੀ।
ਉਹ ਨਹਿਰ ਵਿੱਚ ਅਚਾਨਕ ਗਿਰ ਗਈ, ਡਿੱਗ ਪਈ ਹੈ ਜੀ।
ਜੀ।
ਉਹਦੇ ਵਿੱਚ ਪੰਜ ਬੱਚ- ਸੀਗੇ ਬੰਦੇ, ਦੋ ਜੈਂਟਸ, ਦੋ ਲੇਡੀਜ਼, ਇੱਕ ਬੱਚਾ ਸੀਗਾ ਜੀ।
ਜੀ।
ਤੇ ਸੱਟਾਂ ਤੋਂ ਬਚਾਈ ਆ ਤਕਰੀਬਨ ਜੀ। ਗੱਡੀ ਤਿੰਨ ਸੌ ਮੀਟਰ ਪਾਣੀ ਦੇ ਵਿੱਚ ਅੱਗੇ ਰੁੜ ਗਈ ਆ ਤੇ ਲੋਕਾਂ ਦੇ ਸਹਿਯੋਗ ਨਾਲ ਗੱਡੀ ਬੰਨ੍ਹ ਲਈ ਗਈ ਆ, ਰੱਸਿਆਂ ਦੇ ਨਾਲ ਰੋਕੀ ਹੋਈ ਆ ਗੱਡੀ।
ਜੀ।
ਹੁਣ ਹਾਈਡਰੇ ਦੀ ਵੇਟ ਕਰ ਰਹੇ ਹਾਂ ਜੀ, ਜਦੋਂ ਆਉਂਦੀ ਫਿਰ ਬਾਹਰ ਕੱਢ ਲੈਂਦੇ।
ਜੀ। ਸਰ, ਇਹਨਾਂ ਨੂੰ ਫਿਰ ਬਾਹਰ ਕਿੱਦਾਂ ਕੱਢਿਆ ਗਿਆ ਜੀ?
ਇਹਨਾਂ ਨੂੰ ਲੋਕਾਂ ਦੀ ਮਦਦ ਨਾਲ ਬਾਹਰ ਕੱਢ ਕੇ ਹਸਪਤਾਲ ਲਗਾਏ ਸੀਗੇ, ਚੈੱਕਅਪ ਕਰਾਇਆ, ਬਿਲਕੁਲ ਨੋਰਮਲ ਹੈ, ਕੋਈ ਘਬਰਾਉਣ ਦੇਣਾ ਹੈ ਨਹੀਂ, ਠੀਕ ਠਾਕ ਹੈ, ਬਿਲਕੁਲ ਤੰਦਰੁਸਤ ਹੈ ਜੀ, ਕਿਸੇ ਦੇ ਸੱਟ ਚੋਟ ਨਹੀਂ ਜ਼ਿਆਦਾ ਕੋਈ।
ਜੀ। ਠੀਕ ਹੈ। ਇਹ ਕੌਣ ਕੌਣ ਸੀਗੇ ਗੱਡੀ ਦੇ ਵਿੱਚ ਬੈਠੇ ਜੀ?
ਇਹ ਦੋ ਜੈਂਟਸ ਸੀਗੇ ਜੀ, ਦੋ ਲੇਡੀਜ਼ ਸੀ, ਇੱਕ ਬੱਚਾ ਸੀਗਾ ਜੀ।
ਅ, ਠੀਕ ਹੈ ਜੀ।
ਇਹਦੇ ਡਰਾਈਵਰ ਸੀਗਾ ਜੀ ਨਵ ਨਿਹਾਲ ਸਿੰਘ।
ਠੀਕ ਹੈ ਜੀ। ਤੇ ਹੁਣ ਗੱਡੀ ਕਿੱਦਾਂ ਬਾਹਰ ਕੱਢ ਲਈ ਹੈ ਜੀ?
ਨਹੀਂ ਜੀ, ਗੱਡੀ ਹਾਈਡਰਾ ਮੰਗਾਇਆ, ਜਲੰਧਰ ਤੋਂ ਆ ਰਿਹਾ ਜੀ, ਉਹਦੇ ਆਉਣ ਤੇ ਫਿਰ ਕੱਢ ਲੈਂਦੇ।